ਬੁਢਲਾਡਾ ਸ਼ਹਿਰ ਅੰਦਰ ਪਹਿਲੀ ਵਾਰ ਜੈਨ ਧਰਮ ਅਤੇ ਜੈਨ ਸਥਾਨਕ ਨਾਲ ਜੁੜੇ ਪਰਿਵਾਰਾਂ ਦੀ ਇੱਕ ਵਿਸ਼ੇਸ਼ ਡਾਇਰੈਕਟਰੀ ਲੋਕ ਅਰਪਣ ਕੀਤੀ ਗਈ। ਅੱਜ ਜੈਨ ਸਥਾਨਕ ਨਵੀਂ ਮੰਡੀ ਵਿਖੇ ਸੰਘ ਸ਼ਾਸਤਾ ਗੁਰੂਦੇਵ ਸ਼੍ਰੀ ਸੁਦਰਸ਼ਨ ਲਾਲ ਜੀ, ਉਹਨਾਂ ਦੇ ਸਿਸ ਅਤੇ ਸੰਘ ਸੰਚਾਲਕ ਗੁਰੂਦੇਵ ਸ਼੍ਰੀ ਨਰੇਸ਼ ਮੁਨੀ ਜੀ, ਕਵੀਰਤਨ ਸ਼੍ਰੀ ਸੁਨੀਲ ਮੁਨੀ ਜੀ ਦੇ ਆਦੇਸ਼ਾਂ ਦੀ ਪਾਲਣਾ ਕਰਦੇ ਹੋਏ ਇਸ ਡਾਇਰੈਕਟਰੀ ਨੂੰ ਲੋਕ ਅਰਪਣ ਕੀਤਾ ਗਿਆ। ਡਾਇਰੈਕਟਰੀ ਰਿਲੀਜ਼ ਕਰਨ ਦੀ ਰਸਮ ਡਾਕਟਰ ਰਮੇਸ਼ ਚੰਦਰ ਜੈਨ, ਬਨਾਰਸੀ ਦਾਸ ਜੈਨ, ਰਾਕੇਸ਼ ਜੈਨ, ਦਇਆ ਚੰਦ ਜੈਨ, ਪਦਮ ਜੈਨ, ਵਿਨੋਦ ਜੈਨ ਅਤੇ ਸਭਾ ਪ੍ਰਧਾਨ ਚਿਰੰਜੀ ਲਾਲ ਜੈਨ ਵੱਲੋਂ ਕੀਤੀ ਗਈ। ਉਹਨਾਂ ਕਿਹਾ ਕਿ ਗੁਰਦੇਵ ਦਾ ਅਜੋਕਾ ਚਤੁਰਮਾਸ ਇੱਕ ਆਦਰਸ਼ ਅਤੇ ਪ੍ਰਾਪਤੀਆਂ ਨਾਲ ਭਰਪੂਰ ਹੈ। ਜੈਨ ਡਾਇਰੈਕਟਰੀ ਦੀ ਰਚਨਾ ਵੀ ਇਸ ਚਤੁਰਮਾਸ ਦੀ ਵਿਸ਼ੇਸ਼ ਪ੍ਰਾਪਤੀ ਹੈ। ਇਸ ਨਾਲ ਬੁਢਲਾਡਾ ਦਾ ਜੈਨ ਇਤਿਹਾਸ ਵੀ ਸੰਭਾਲਿਆ ਜਾਵੇਗਾ ਅਤੇ ਆਪਸੀ ਜਾਣ ਪਛਾਣ ਵੀ ਵਧੇਗੀ। ਉਹਨਾਂ ਕਿਹਾ ਕਿ ਗੁਰੂਆਂ ਦੇ ਅਸ਼ੀਰਵਾਦ ਨਾਲ ਆਰੰਭਿਆ ਗਿਆ ਇਹ ਕਾਰਜ ਇੱਕ ਸ਼ਲਾਘਾਯੋਗ ਕਦਮ ਹੈ। ਬੁਢਲਾਡਾ ਤੋਂ ਬਲਵਿੰਦਰ ਜਿੰਦਲ ਦੀ ਵਿਸ਼ੇਸ਼ ਰਿਪੋਰਟ। ਨਵੀਆਂ ਤਾਜ਼ਾ, ਗਿਆਨਵਰਧਕ ਤੇ ਮਨੋਰੰਜਕ ਖਬਰਾਂ ਦੇ ਅਪਡੇਟ ਰਹਿਣ ਲਈ ਤੁਹਾਡਾ ਆਪਣਾ ਚੈਨਲ Daily News Survey ਅਤੇ ਫੇਸਬੁੱਕ ਪੇਜ ਨੂੰ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਜ਼ਰੂਰ ਕਰੋ।
ਬੁਢਲਾਡਾ ਸਮਾਜ ਦਾ, ਜੈਨ ਸਮਾਜ ਦਾ ਇਤਿਹਾਸ ਇਸ ਦੇ ਵਿੱਚ ਲਿਖਿਆ ਹੋਇਆ ਹੈ ਔਰ ਇਹ ਇੱਕ ਬਹੁਤ ਉੱਚ ਕੋਟੀ ਦੀ ਡਾਇਰੈਕਟਰੀ ਬਣੀ ਹੈ। ਮੇਰਾ ਖਿਆਲ ਹੈ ਸ਼ਾਇਦ ਬਹੁਤ ਸਾਰੇ ਸਮਾਜਾਂ ਦੇ ਵਿੱਚ ਕਿਤੇ ਕਿਤੇ ਬੇਸ਼ੱਕ ਬਣੀ ਹੋਵੇ, ਵਰਨਾ ਕਿਤੇ ਇਹੋ ਜਿਹੀ ਡਾਇਰੈਕਟਰੀ ਨਹੀਂ ਅੱਜ ਤੱਕ ਬਣੀ। ਇਹ ਗੁਰੂ ਮਹਾਰਾਜ ਦੀ ਕਿਰਪਾ ਹੈ ਕਿ ਇਹਨਾਂ ਦਾ ਸ਼ਾਸਨ, ਇਹਨਾਂ ਦਾ ਪ੍ਰਭਾਵ, ਇਹਨਾਂ ਦਾ ਲੋਕਾਂ ਦੇ ਉੱਤੇ ਪ੍ਰਭਾਵ ਜੋ ਹੈ, ਉਹ ਅੱਜ ਤੱਕ ਕਿਸੇ ਸੰਤ ਦਾ ਨਹੀਂ ਹੋਇਆ, ਇਹ ਮੈਂ ਕਹਿ ਸਕਦਾ ਆਰਾਮ ਨਾਲ।
ਇਹ ਕੀ ਕੁਛ ਛਾਪਿਆ?
ਇਸ ਡਾਇਰੈਕਟਰੀ ਦੇ ਅੰਦਰ ਜਿੱਥੇ ਜੈਨ ਸਮਾਜ ਦੇ ਮੈਂਬਰਾਂ ਦਾ ਜ਼ਿਕਰ ਹੈ, ਜੈਨ ਸਮਾਜ ਦੀ ਬਾਤ ਹੈ, ਜੈਨ ਸਥਾਨਕਾਂ ਦੀ ਬਾਤ ਹੈ, ਜੈਨ ਜਿੱਥੇ ਚਮਾਸਿਆਂ ਦਾ ਜ਼ਿਕਰ ਹੈ, ਉੱਥੇ ਜੈਨ ਸਮਾਜ ਦੇ ਸਮਾਰਕਾਂ ਦਾ ਵੀ ਜ਼ਿਕਰ ਇਸ ਦੇ ਵਿੱਚ ਕੀਤਾ ਹੋਇਆ ਹੈ, ਜੋ ਕਿ ਇੱਕ ਬਹੁਤ ਹੀ ਇੱਕ ਸ਼ਲਾਘਾਯੋਗ ਕੰਮ ਡਾਇਰੈਕਟਰੀ ਬਣਾਉਣ ਵੇਲੇ ਕੀਤਾ ਗਿਆ ਹੈ। ਉਸ ਦੇ ਲਈ ਮੈਂ ਡਾਇਰੈਕਟਰੀ ਬਣਾਉਣ ਵਾਲਿਆਂ ਦਾ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਜੈਨ ਸਾਹਿਬ, ਅੱਜ ਜਿਹੜੀ ਜਿੰਦਲ ਪਰਿਵਾਰ ਦੀ ਡਾਇਰੈਕਟਰੀ ਬਣਾਈ ਗਈ ਆ, ਉਹਦਾ ਮੁੱਖ ਮੰਤਵ ਜਾਂ ਉਦੇਸ਼ ਕੀ ਹੈਗਾ? ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ?
ਬੋਲੀਏ ਭਗਵਾਨ ਮਹਾਵੀਰ ਸਵਾਮੀ ਕੀ ਜੈ। ਦੇਖੋ, ਅੱਜ ਅਸੀਂ ਜਿਹੜਾ ਹੈਗਾ ਜੈਨ ਸਭਾ ਜਾਂ ਜਿੰਦਲ ਪਰਿਵਾਰ ਵੱਲੋਂ ਸਾਡੇ ਨਰੇਸ਼ ਮੁਨੀ, ਜੋ ਕਿ ਸਾਡੇ ਸਰਸੰਘ ਚਾਲਕ ਨੇ, ਔਰ ਸੁਨੀਲ ਮੁਨੀ ਜੀ ਮਹਾਰਾਜ ਜੀ ਦੇ ਇਹ ਯਾਨੀ ਕਿ ਵੀ ਪ੍ਰੇਰਨਾ ਸਦਕਾ ਜਿਹੜੀ ਇਹ ਡਾਇਰੈਕਟਰੀ ਬਣੀ ਹੈ, ਔਰ ਸਾਡੇ ਸਮਾਜ ਦੇ ਯਾਨੀ ਕਿ ਜਿਹੜੇ ਸਾਡੇ ਪ੍ਰਧਾਨ ਚਰਨਜੀਤ ਲਾਲ ਜੈਨ ਜੀ, ਦਇਆ ਚੰਦ ਜੀ, ਪਦਮ ਜੈਨ ਜੀ, ਸਾਰਿਆਂ ਦੀ ਅਣਥੱਕ ਮਿਹਨਤ ਨਾਲ ਜਿਹੜੇ ਇਹ ਜਿਹਾ ਇਹ ਡਾਇਰੈਕਟਰੀ ਦਾ ਵਿਮੋਚਨ ਅੱਜ ਸਾਡੇ ਸਮਾਜ ਦੇ ਯਾਨੀ ਕਿ ਵੀ ਡਾਕਟਰ ਬੰਗਾਲੀ, ਰਮੇਸ਼ ਚੰਦ ਬੰਗਾਲੀ ਜੀ ਔਰ ਸਾਡੇ ਸਰਪ੍ਰਸਤ ਬਨਾਰਸੀ ਦਾਸ ਜੈਨ ਜੀ ਵੱਲੋਂ ਕੀਤਾ ਗਿਆ। ਇਹ ਡਾਇਰੈਕਟਰੀ ਦਾ ਜਿਹੜਾ ਮੰਤਵ ਹੈ, ਇਹਦੇ ਵਿੱਚ ਸਾਰੇ ਜੈਨ ਸਮਾਜ ਦੇ ਬਾਰੇ, ਯਾਨੀ ਕਿ ਵੀ ਉਰੇ ਜੈਨ ਪਰਿਵਾਰਾਂ ਨਾਲ ਯਾਨੀ ਕਿ ਜੋ ਜਿੰਨੇ ਵੀ ਸਾਡੇ ਪਰਿਵਾਰ ਜੁੜੇ ਹੋਏ ਨੇ, ਤਾਂ ਉਹਦਾ ਸਾਰਾ ਇਹਦੇ ਵਿੱਚ ਵਿਵਰਣ ਕੀਤਾ ਗਿਆ ਹੈ। ਪੂਰੇ ਜੈਨ ਸਮਾਜ ਵੱਲੋਂ ਜੋ ਕੰਮ ਕੀਤੇ ਗਏ ਨੇ ਜਾਂ ਜਿੱਦਾਂ ਵੀ ਯਾਨੀ ਕਿ ਜੈਨ ਸਮਾਜ ਵੱਲੋਂ ਉਰੇ ਕੋਈ ਵੀ ਪ੍ਰੋਗਰਾਮ ਕੀਤੇ ਜਾ ਰਹੇ ਨੇ, ਉਹਦਾ ਇਹਦੇ ਵਿੱਚ ਵਿਵਰਣ ਕੀਤਾ ਗਿਆ। ਜਿਵੇਂ ਕਿ ਪੂਜ ਮੱਟੀਆਂ ਦਾ ਪ੍ਰੋਗਰਾਮ, ਜਾਣੀ ਕਿ ਵੀ ਜਾਣੀ ਕਿ ਜੇ ਸੰਤਾਂ ਦਾ ਸਾਡੇ ਉਰੇ ਸਮਾਧੀ ਸਥਲ ਬਣਿਆ ਹੋਇਆ, ਉਹਦੇ ਬਾਰੇ 'ਚ ਜ਼ਿਕਰ ਕੀਤਾ ਗਿਆ ਹੈ। ਇੱਥੇ ਜੈਨ ਸਭਾ ਦੇ ਯਾਨੀ ਕਿ ਜੋ ਸਾਡੇ ਜੈਨ ਸਭਾ ਦੋ ਚੱਲ ਰਹੀਆਂ ਨੇ, ਇੱਕ ਪੁਰਾਣੀ ਮੰਡੀ 'ਚ, ਇੱਕ ਨਵੀਂ ਮੰਡੀ 'ਚ, ਉਹਦੇ ਬਾਰੇ ਵਿੱਚ ਜ਼ਿਕਰ ਕੀਤਾ ਗਿਆ ਹੈ। ਔਰ ਜੋ ਇੱਥੇ ਯਾਨੀ ਕਿ ਵੀ ਆਪਣੇ ਲਾਇਬ੍ਰੇਰੀ ਥੱਲੇ ਸਾਡੇ ਉਹ ਚੱਲ ਰਹੀ ਹੈ, ਡਿਸਪੈਂਸਰੀ ਚੱਲ ਰਹੀ ਹੈ, ਉਹਦਾ ਵੀ ਵਿੱਚ ਜ਼ਿਕਰ ਕੀਤਾ ਗਿਆ ਹੈ। ਔਰ ਜਦੋਂ ਕੋਈ ਸਾਧੂ ਸੰਤ ਬਾਹਰੋਂ ਆਉਂਦੇ ਨੇ, ਉਹਨਾਂ ਨੂੰ ਕਿਤੇ ਦੀ ਯਾਨੀ ਕਿ ਵੀ ਪ੍ਰੋਬਲਮ ਨਾ ਆਵੇ, ਕਿਹੜੇ ਘਰ 'ਚ ਉਹਨਾਂ ਨੇ ਕੋਈ ਗੋਚਰੀ ਵਾਸਤੇ ਜਾਣਾ ਹੈ, ਕਿਹੜੇ ਘਰ 'ਚ ਉਹਨਾਂ ਨੇ ਕੋਈ ਆਪਣਾ ਵਿਚਰਨ ਕਰਨਾ ਹੈ, ਤਾਂ ਉਹਦੇ ਵਿੱਚ ਸਾਰਾ ਜ਼ਿਕਰ ਕੀਤਾ ਗਿਆ ਹੈ, ਤਾਂ ਉਹਨਾਂ ਨੂੰ ਉਸ ਪੁਰ ਵਿੱਚ ਯਾਨੀ ਕਿ ਵੀ ਕੋਈ ਦਿੱਕਤ ਨਾ ਆਵੇ। ਐਜ ਇੱਕ ਇਹ ਡਾਇਰੈਕਟਰੀ ਯਾਨੀ ਕਿ।